ਅਸਲਾਮ ਵਾਲੇਕਮ ਵੀਵਰਜ਼ ਅੱਜ ਦੇ ਵੀਡੀਓ ਆ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਕਿ ਸਾਨੂੰ ਆਪਣੇ ਵਾਲਦੈਨ ਦੀ ਖਿਦਮਤ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਕਿਉਂਕਿ ਸਾਰੇ ਸਭ ਕੋ ਜ਼ਮੀਨਾਂ ਤੇ ਇਨ੍ਹਾਂ ਚੀਜ਼ਾਂ ਦੀ ਹਿਫਾਜ਼ਤ ਕਰਦੇ ਲੇਕਿਨ ਵਾਲਦੈਨ ਦੀ ਨਹੀਂ ਬਹੁਤ ਵਧੀਆ ਇਹਨਾਂ ਦੀ ਕਥਾ ਵੈ ਪਹਿਲੋ ਆਪਾਂ ਵੀਡੀਓ ਦੇਖਦੇ ਆ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ ਹੁਣ ਮਾਂ ਘਰੇ ਬੈਠੀ ਐ ਮਾਂ ਤਰਸਦੀ ਐ ਵੀ ਇੱਕ ਸ਼ਬਦ ਹੀ ਬੋਲਾ ਪੁੱਤ ਮੇਰੇ ਨਾਲ ਉਪਾਗਾਂ ਵਾਲੀਆਂ ਮਾਵਾਂ ਤੇ ਭਾਗਾਂ ਵਾਲੇ ਬੱਚੇ ਨੇ ਜਿਹੜੇ ਵਿਆਹ ਤੋਂ ਬਾਅਦ ਵੀ ਆਪਣੇ ਮਾਪੇ ਦਾ ਦੁੱਖ ਸੁੱਖ ਸਾਂਝਾ ਕਰਦੇ ਤੇ ਫੋਲਦੇ ਨੇ ਜਿਹੜੇ ਆਪਣੀ ਮਾਂ ਦੇ ਮੰਜੇ ਤੇ ਬਹਿ ਕੇ ਆਪਣੇ ਬਾਪੂ ਦੇ ਮੰਜੇ ਤੇ ਬਹਿ ਕੇ ਸਿਰੇ ਉੱਠ ਕੇ ਪੁੱਛਣ ਬਾਪੂ ਕੀ ਹਾਲ ਹੈ ਅੱਖਾਂ ਠੀਕ ਨੇ ਨਿਗਾਹ ਠੀਕ ਹੈ ਉਹ ਬਜ਼ੁਰਗ ਵੀ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਬੱਚੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ ਅਮੀਰੀ ਇਸ ਗੱਲ ਵਿੱਚ ਹੈ ਅਮੀਰੀ ਵੱਡੀਆਂ ਕੋਠੀਆਂ ਤੇ ਜ਼ਮੀਨਾਂ ਜਾਇਦਾਦਾਂ ਵਿੱਚ ਨਹੀਂ ਹੈ ਉਹ ਤੇ ਬੜੀਆਂ ਲੋਕਾਂ ਕੋਲ ਅਗੇ ਨੇ بڑا ਲੋਕਾਂ ਕੋਲ ਪੈਸਾ ਹੈ ਜੀ ਪੈਸੇ ਦੀ ਕਮੀ ਥੋੜਾ ਕਿਤੇ ਜਿੰਨਾ ਮਰਜ਼ੀ ਹੋਵੇ ਨਾਲ ਥੋੜਾ ਲੈ ਕੇ ਜਾਣਾ ਲਈ ਲੰਗੋਟੀ ਤੋੜ ਬਾਬੇ ਕਬੀਰ ਨੇ ਕਿਹਾ ਤੇਗਾ ਪੁਰਾਣੇ ਸਮੇਂ ਦੇ ਲੋਕੀ ਨਾ ਲੱਕ ਦੇ ਨਾਲ ਇੱਕ ਕਪੜਾ ਬੰਨ੍ਹਦੇ ਹੁੰਦੇ ਸੀ ਉਹਦੇ ਵਿੱਚ ਪੈਸੇ ਵਲ ਲੇਟ ਕੇ ਬੰਨ੍ਹਦੇ ਹੁੰਦੇ ਸੀ ਆਮ ਆਦਤ ਹੁੰਦੀ ਸੀ ਇਹ ਨਾਲ 24 ਘੰਟੇ ਨਾਲ ਰੱਖਣੇ ਤੇ ਜਦੋਂ ਬੰਦੇ ਦੀ ਡੈਥ ਹੁੰਦੀ ਸਭ ਤੋਂ ਪਹਿਲਾਂ ਲਗੋਟੀ ਖੋਲਦੇ ਸੀ ਅਗਲੇ ਕਈਆਂ ਨੂੰ ਆਦਤ ਹੁੰਦੀ ਨਾ ਆਪਣੇ ਪਰਸ ਵਿੱਚ ਨੁੱਕਰ ਵਿੱਚ ਪੈਸੇ ਰੱਖਣ ਦੀ ਉਹ ਸਭ ਤੋਂ ਪਹਿਲਾਂ ਅਗਲੇ ਪਰਸੀ ਤੁਜਨਾ ਮਰਜੀ ਸੋਨਾ ਪਾਈ ਜਾ ਜਿੰਨੀਆਂ ਮਰਜੀ ਮੁੰਦਰੀਆਂ ਪਾ ਜਿਸਨ ਤੈਨੂੰ ਵੈਂਟਿਨੇਟਰ ਤੇ ਪਾਉਣ ਦੀ ਤਿਆਰੀ ਹੋਈ ਸਭ ਤੋਂ ਪਹਿਲਾਂ ਅਗਲੇ ਆ ਉਹ ਸਮਾਨ ਲਾਉਣਾ ਜੀ ਆ ਸਾਡੇ ਹੁ ਕੜਾ ਕੱਲਾ ਪਾਇਆ ਕਫੇ ਕੇ ਨਾ ਲੈਣਾ ਕਹਿੰਦਾ ਕੋਈ ਗੱਲ ਨਹੀਂ ਤੇ ਲੜਾਈ ਵੀ ਪੈਣੀ ਇਹ ਤੋਂ ਉਹਨੇ ਕਿਹਾ ਕੜਾ ਮੇਰਾ ਤੇ ਮੁੰਦਰੀ ਬੋਲੋ ਪਿਆਰੇਓ ਸਤਨਾਮ ਸ੍ਰੀ ਅਛਾ ਜੇ ਜਿੰਨਾ ਕੋਲ ਤੇ ਹੁੰਦਾ ਉਹ ਪਾ ਲੈਂਦੇ ਜਿੰਨਾ ਕੋ ਨਹੀਂ ਹੁੰਦਾ ਉਹ ਵੀ ਨਕਲੀ ਪਾ ਕੇ ਵਿਖਾਵਾ ਕਰਦੇ ਆ ਚੋਰਾਂ ਨੇ ਪਿੱਛੇ ਜੇ ਪੇਪਰ ਵੀ ਦਿੱਤਾ ਸੀ ਕਿਤੇ ਉਹਨਾਂ ਨੇ ਵਾਰੀਆਂ ਲਾ ਲਈਆਂ ਕਿਸੇ ਬੀਬੀ ਦੀਆਂ ਤੇ ਉਹ ਵੇਚਣ ਚ ਦੇ ਗਏ ਤੇ ਉਹ ਗਾਰੀਆਂ ਸੁਨੇਹਰਾ ਕਹਿੰਦਾ ਵੀ ਇਹ ਤੇ ਨਕਲੀ ਹੈ ਉਹਨਾਂ ਕਿਹਾ ਵੀ ਜੇ ਪੌਣਾ ਤੇ ਅਸਲੀ ਪਾਓ ਨਾਲੇ ਤੁਹਾਡੇ ਕੰਨ ਬਚੇ ਰਹਿਣ ਨਾਲੇ ਸਾਡੀ ਮਿਹਨਤ ਜਾਈ ਨਾ ਜਾਵੇ ਕਿ ਜੇ ਪੌਣਾ ਤੇ ਅਸਲੀ ਪਾਉ ਨਹੀਂ ਤੇ ਨਕਲੀ ਪਾਉਣ ਦਾ ਕੀ ਫਾਇਦਾ ਪਰ ਲੋਕ ਟਲਦੇ ਕਿੱਥੇ ਆ ਸਮਾਜ ਸਾਡਾ ਟਲਦਾ ਕਿੱਥੇ ਅਸੀਂ ਗੁਰੂ ਦੀ ਵਿਚਾਰ ਤੋਂ ਪਾਸੇ ਚਲੇ ਗਏ ਮਾਫ ਕਰਨਾ ਸਚਾਈ ਇਹ ਹੈ ਅਸੀਂ ਜ਼ਿੰਦਗੀ ਨੂੰ ਜੂਣਾ ਤੇ ਅੱਜ ਜ਼ਿੰਦਗੀ ਜੂਂਦਾ ਸਵਾਦ ਨਹੀਂ ਹੈ ਜਿਹੜਾ ਬੰਦੇ ਨੇ ਸਵਾਦ ਲੈਣਾ ਨਾ ਸਵਾਦ ਹੁੰਦਾ ਚੰਗੇ ਕੰਮ ਕੀਤੇ ਆ ਭਲਾ ਕਰੋ ਅਸੀਂ ਦੁਨੀਆ ਤੋਂ ਚਲੇ ਜਾਈਏ ਉਹਨਾਂ ਨੂੰ ਕੋਈ ਯਾਦ ਕਰੇ ਕੋਈ ਚੰਗਾ ਕਵੇ ਇੱਥੇ ਜਦੋਂ ਜਾਵਾਂਗੇ ਨਾਲ ਹੀ ਭੋਗ ਪੈ ਜਾਣਾ ਬਾਅਦ ਚ ਕਹਿੰਦੇ ਪੁੱਛਣਾ ਜੀ ਹੁਣ ਆਪਾਂ ਜਿੰਨੇ ਇੱਥੇ ਬੈਠੇ ਆ ਜੀ ਗੁੱਸਾ ਨਾ ਕਰੋ ਪਹਿਲਾਂ ਮਾਫੀ ਮੰਗ ਲਵਾਂ ਇੱਥੇ ਬੈਠਿਆ ਨੂੰ ਕੋਈ ਪੁੱਛੇ ਸਾਡੇ ਪਿਤਾ ਦਾ ਕੀ ਨਾਮ ਹੈ ਪਤਾ ਹੈ ਦਾਦੇ ਦਾ ਕੀ ਨਾਮ ਹੈ ਉਹ ਵੀ ਪਤਾ ਹੈ ਪਰ ਜੇ ਇੱਥੇ ਪੁੱਛੇ ਪਰਦਾਦੇ ਦੇ ਪਰਦਾਦੇ ਦਾ ਕੀ ਨਾਮ ਸੀ ਪੰਜ ਸੱਤ ਪੀੜੀਆਂ ਪਿਛੇ ਪੁਛੇ ਤੇ ਕੋਈ ਭਾਗਾ ਵਾਲਾ ਹੋਊਗਾ ਜਿਹਨੂੰ ਪੰਜ ਸੱਤ ਪੀੜੀਆਂ ਪਿਛੇ ਯਾਦ ਹੋਣ ਗਿਆ ਨਿਰੇ ਕੁਰਸੀ ਨਾਮਾ ਫੋਲਣਾ ਪੈਣਾ ਜਾ ਕੇ ਪਰ ਵਿਚਾਰਿਆ ਉਹਨਾਂ ਨੇ ਯੋਰ ਬੜਾ ਲਾਇਆ ਸਾਡਾ ਵੀ ਨਾਮ ਰਵੇ ਪਰ ਇੱਥੇ ਉਹਨਾਂ ਦੇ ਵੀ ਨਾਮ ਹੈਗੇ ਆ ਜਿਨ੍ਹਾਂ ਦੇ ਘਰ ਔਲਾਦ ਵੀ ਨਹੀਂ ਸੀ ਹੁਣ ਬਾਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ ਜਦੋਂ ਤੱਕ ਗੁਰਨਾਨ ਦੇਵ ਸਾਹਿਬ ਦਾ ਨਾਮ ਰਹੇਗਾ ਬਾਬੇ ਨਾਨਕੀ ਦਾ ਨਾਮ ਉਦੋਂ ਤੱਕ ਰਹੇਗਾ ਸਰਦਾਰ ਜੱਸਾ ਸਿੰਘ ਆਲੂਆਲੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਸਰਦਾਰ ਹਰੀ ਸਿੰਘ ਨਲੂਆ ਅਕਾਲੀ ਫੂਲਾ ਸਿੰਘ ਕਿੰਨੇ ਗੁਰੂ ਕੇ ਪਿਆਰੇ ਸਿੱਖ ਨੇ ਪਾਈ ਤਾਰੂ ਸਿੰਘ 25 ਸਾਲ ਦੇ ਸੀ ਜਦੋਂ ਉਹਨਾਂ ਦੇ ਖੋਪਰ ਉਤਾਰਿਆ ਗਿਆ 25 ਸਾਲ ਦੇ ਸੀ 25 ਸਾਲ ਪਿੰਡ ਪੂਲੇ ਤੇ ਰਹਿਣ ਵਾਲੇ ਡਿਸਟ੍ਰਿਕਟ ਅੰਮ੍ਰਿਤਸਰ ਤਰਨਤਾਰ ਦੇ ਵਿੱਚ ਕੁਆਰੇ ਸੀ ਅਜੇ ਵਿਆਹ ਹੀ ਨਹੀਂ ਸੀ ਜਦੋਂ ਸਿਰ ਦਾ ਖੋਪਰ ਉਤਾਰਿਆ ਗਿਆ ਭਾਈ ਤਾਰੂ ਸਿੰਘ ਦਾ ਜਦੋਂ ਅਸੀਂ ਅਰਦਾਸ ਕਰਦੇ ਹਾਂ ਸਾਡਾ ਸਜਦਾ ਹੈ ਜੀ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਦੇ ਚਰਨਾਂ ਵਿੱਚ ਪਾਲਣ ਨੇ ਬੱਚੇ ਸੀ ਕੀਰਤ ਕਰਨੀ ਹੈ ਪਰ ਉਹਦੇ ਵਿੱਚੋਂ ਆਪਣੇ ਆਪ ਲਈ ਵੀ ਸਮਾਂ ਕੱਢਣਾ ਕਿ ਮੈਂ ਕੀ ਆ ਇਹ ਸਰੀਰਾ ਮੇਰੇ ਆ ਪੜੋ ਜੀ ਸਾਰੇ ਇਹ ਸਰੀਰਾ ਮੇਰੇ ਆ ਇਸ ਜਗ ਮੇ ਆਏ ਕੇ ਕਿਆ ਤੋਦ ਕਰਮ ਕਮਾਇਆ ਕੇ ਕਰਮ ਕਮਾਇਆ ਤੋਦ ਸਰੀਰ ਆ ਜਾ ਤੂੰ ਜਗ ਮੇ ਆਇਆ ਜੇਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ ਬਾਬਾ ਕਬੀਰ ਜੀ ਕਹਿੰਦੇ ਤਾਨੇ ਚਲੇ ਜਾਣਾ ਧਰਮੀ ਦਾ ਵੀ ਜਾਏਗਾ ਤੇ ਧਰਮੀ ਦਾ ਵੀ ਜਾਏਗਾ ਹਰ ਇੱਕ ਦੇ ਤਾਨੇ ਨਾਸ਼ ਹੋ ਜਾਣਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਹੈ ਕਬੀਰ ਇਹ ਤਨ ਜਾਏਗਾ ਸਕੋ ਇੱਕ ਕੁਐਸਚਨ ਮਾਰਕ ਹੈ ਕਹਿੰਦੇ ਸਕੋ ਤਾਲਿਓ ਬਹੋਰ ਹੈਗੀ ਤਾਕਤ ਤਾ ਰੋਕੇ ਵਿਖਾਓ ਕਹਿੰਦੇ ਤਾਨੂੰ ਨਾਸ਼ ਹੋਣ ਤੋਂ ਰੋਕੇ ਵਿਖਾਓ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਜਾਣਾ ਹਰਕਦਾ ਜਾਏਗਾ ਕਬੀਰ ਇਹ ਤਨ ਜਾਏਗਾ ਸਕੋ ਤਾਲਿਓ ਬਹੋਰ ਨਾਂਗੇ ਪਾਵ ਹੋਤੇ ਗਏ ਕਈ ਵਾਰੀ ਬੰਦੇ ਨੂੰ ਗਿਲਾ ਹੁੰਦਾ ਮੇਰੇ ਕੋਲ ਪੈਸੇ ਨਹੀਂ ਸੀ ਹੈਗੇ ਮੈਂ ਤਾਂ ਨਹੀਂ ਇਲਾਜ ਕਰ ਸਕਿਆ ਇਲਾਜ ਕਰਾ ਸਕਿਆ ਇਥੇ ਤੇ ਉਹ ਵੀ ਚਲੇ ਗਿਆ ਜਿਨ੍ਹਾਂ ਦੇ ਲੱਖਾਂ ਕਰੋੜਾਂ ਬੈਂਕਾਂ ਵਿੱਚ ਜਮ੍ਹਾਂ ਸੀ ਜਿਨ੍ਹਾਂ ਦੇ ਡਾਕਟਰ ਆਪਣੇ ਘਰ ਦੇ ਸੀ ਜਿਨ੍ਹਾਂ ਦੀ ਫੈਮਿਲੀ ਸੀ ਹਸਪੀਟਲ ਆਪਣੇ ਸੀ ਉਹ ਵੀ ਨਹੀਂ ਰਹੇ ਇਦਾਂ ਤੇ ਕਰੰਸੀ ਛਾਪਣ ਵਾਲੇ ਜਿਨ੍ਹਾਂ ਕੋਲ ਤਨ ਹੈ ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਵਿਅਕਤੀ ਉਹਨਾਂ ਦੇ ਘਰਾਂ 'ਚ ਕਦੀ ਮੌਤ ਆਵੇ ਹੀ ਨਹੀਂ ਕਵੀਰ ਇਹ ਤਨ ਜਾਏਗਾ ਸਕੋ ਤਲਿਓ ਬਹੋਰ ਨਾਗੇ ਪਾਵੋ ਤੇ ਗਏ ਨਾਗੇ ਪਾਉ ਕਿੰਨਾ ਪਿਆਰਾ ਸ਼ਬਦ ਹੈ ਬੰਦੇ ਨੇ ਪਾਵੇਂ 10000 ਦੀ ਜੁੱਤੀ ਘਰ ਪਾਈ ਹੋਵੇ ਕਦੀ ਪੈਰੀਂ ਪਾਈ ਜੀ ਮੁਰਦੇ ਦੇ ਨਾਗੇ ਪਾਉਂਤੇ ਗਏ ਜਿਨਕੇ ਲੱਖ ਕਰੋੜ ਅਸਾ ਜੇ ਚਲੇ ਜਾਣਾ ਫਿਰ ਬਾਬਾ ਖਬੀਰ ਜੀ ਕੀ ਕਰੀਏ ਕਹਿੰਦੇ ਅਗਲਾ ਸ਼ਲੋਕ ਪੜੋ ਉੱਚ ਜਵਾਬ ਹੈ ਬਾਣੀ ਵਿੱਚ ਨਾ ਇਦਾਂ ਲਿਖੀ ਮਾਰੇ ਨੇ ਇੱਕ ਸਵਾਲ ਇੱਕ ਤੁਕ ਵਿੱਚ ਸਵਾਲ ਹੈ ਦੂਜੀ ਤੁਕ ਵਿੱਚ ਜਵਾਬ ਹੈ ਪਰ ਇਹਦੇ ਵਾਸਤੇ ਗੁਰੂ ਦੇ ਕੋਲ ਬਹਿਣਾ ਪੈਣਾ ਪਿਆਰੇ ਇਹਦੇ ਵਾਸਤੇ ਗੁਰੂ ਦੀ ਬਾਣੀ ਦੀ ਸੰਗਤ ਕਰਨੀ ਪੈਣੀ ਹੈ ਦੂਜੇ ਸ਼ਲੋਕ ਵਿੱਚ ਜਵਾਬ ਦਿੱਤਾ ਹੈ ਕਬੀਰ ਇਹ ਤਨ ਜਾਏਗਾ ਕਮਣੇ ਮਾਰਗ ਲਾਏ ਇਹਨੂੰ ਕਿਸੇ ਚੰਗੇ ਰਾਹ ਤੇ ਪਾਲੋ ਇਹਦੇ ਕੋਲੋਂ ਕੰਮ ਲੈ ਲੋ ਚੰਗਾ ਚਲੇ ਸਾਰੇ ਨੇ ਜਾਣਾ ਪਰ ਸਰੀਰ ਕੋਲੋਂ ਕੰਮ ਲੈ ਲੋ ਕੋਈ ਚੰਗਾ ਇਹਨਾਂ ਹੱਥਾਂ ਨਾਲ ਭਲਾ ਕਰ ਲੋ ਇਹ ਰਾਹ ਚੰਗੇ ਰਾਹ ਤੇ ਤੋਰ ਲੋ ਸਰੀਰ ਚਲਾ ਜਾਏਗਾ ਪਰ ਸਰੀਰ ਦੁਆਰਾ ਕੀਤੇ ਹੋਏ ਕੰਮ ਤੁਹਾਨੂੰ ਦੁਨੀਆ ਤੋਂ ਕਦੀ ਮਰਨ ਨਹੀਂ ਦੇਣਗੇ ਆਖੋ ਸਤਨਾਮ ਸ੍ਰੀ ਸਰੀਰ ਨਹੀਂ ਰਹਿਣਾ ਬਾਬਾ ਫਤੇਹ ਸਿੰਘ ਬਾਬਾ ਜ਼ੋਰਾਵਾਰ ਸਿੰਘ 7 ਤੇ 9 ਸਾਲ ਸਰੀਰ ਫਤਿਹਗੜ ਸਾਹਿਬ ਦੀ ਧਰਤੀ ਤੇ ਚਿਹਾਛਣ ਕੇ ਉਹਨਾਂ ਦੀਆਂ ਦਿਆਂ ਨੂੰ ਅੰਤਮ ਸੰਸਕਾਰ ਕੀਤਾ ਗਿਆ ਪਰ ਜੋ 7 ਤੇ 9 ਸਾਲ ਦੇ ਉਮਰ ਵਿੱਚ ਉਹ ਇਹ ਸਰੀਰਾਂ ਹੀ ਪਰਪਕਾਰ ਕਰ ਗਏ ਨਾ ਉਥੇ ਅੱਲਾ ਯਾਰ ਖਾਂ ਜੋਗੀ ਨੂੰ ਲਿਖਣਾ ਪਿਆ ਇੱਕ ਹਿੰਦ ਮੈ ਤੀਰਥ ਹੈ ਯਾਤਰਾ ਕੇ ਲਈ ਜहां ਬਾਪ ਨੇ ਬੱਚੇ ਕਟਾਏ ਖੁਦਾ ਕੇ ਲਈ ਹੈ ਚਲੇ ਸਾਰੇ ਨੇ ਜਾਣਾ ਪਰ ਇਸ ਧੀ ਕੋਲ ਕੰਮ ਲੈ ਲੋ ਕੰਮ ਜਿਉਂਦੇ ਰੱਖਣਗੇ ਸਾਨੂੰ ਅੱਜ ਅਸੀਂ ਜਿੰਨਾ ਮਹਾਂਪੁਰਖਾਂ ਨੂੰ ਜਿੰਨਾ ਗੁਰੂਆਂ ਨੂੰ ਯਾਦ ਕਰਦੇ ਆ ਕਿਉਂ ਕਰਦੇ ਆ ਉਹਨਾਂ ਮਨੁੱਖਤਾ ਦੇ ਭਲੇ ਵੀ ਕੀਤਾ ਕੰਮ ਅਛਾ ਚੇਤਾ ਰੱਖੋ ਜਦੋਂ ਬੰਦਾ ਚੜ੍ਹਾਈ ਕਰੇਗਾ ਨਾ ਉਹਨੂੰ ਰੋਂਨਗੇ ਵੀ ਉਹਨੇ ਜਿੱਡਾ ਉਹਦਾ ਡੈਰਾ ਹੋਏਗਾ ਬੰਦਾ ਚੜ੍ਹਾਈ ਕਰਦਾ ਉਹਨੂੰ ਕੌਣ ਰੋਂਦਾ ਜੀ ਕਰਦੇ ਮੈਂਬਰ ਜਿਨ੍ਹਾਂ ਨੂੰ ਤਾਂ ਸੁੱਖ ਮਿਲਦਾ ਸੀ ਜਿਨ੍ਹਾਂ ਨੂੰ ਉਹ ਤੋਂ ਕੋਈ ਅਟੈਚਮੈਂਟ ਹੁੰਦੀ ਉਹਨਾਂ ਦੇ ਅੱਖਾਂ 'ਚ ਹੰਝੂ ਹੁੰਦੇ ਉਹਨੂੰ ਵਿਛੋੜਾ ਛੱਲਿਆ ਨਹੀਂ ਜਾਂਦਾ ਸਾਡੇ ਘਰ ਦਾ ਮੈਂਬਰ ਚਲਾ ਗਿਆ ਬਾਕੀ ਬੰਦੇ ਦੇ ਪਿੱਛੋਂ ਆਪੂ ਆਪਣੀਆਂ ਗੱਲਾਂ ਕਰਦੇ ਹੁੰਦੇ ਲਾਗੇ ਜਾਣ ਕੇ ਮੜਿਆ ਅਫਸੋਸ ਕਰਦੇ ਫਿਰ ਗੱਡੀ 'ਚ ਬਹਿ ਕੇ ਆਪਣੀਆਂ ਗੱਲਾਂ ਚਲਦੀਆਂ ਨੇ ਇਹਦਾ ਮਤਲਬ ਡੈਰਾ ਉੱਡਾ ਕਿਸੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਚਾਂਦਨੀ ਚੌਂਕ ਵਿੱਚ 11 ਨਵੰਬਰ 1675 ਈਸਵੀ ਨੂੰ ਸੀਸ ਧਾੜ ਨਾਲ ਅੱਲਾਹ ਕੀਤਾ ਗਿਆ ਨਾ ਤਵਾਰੀਖ ਦੇ ਪੰਨੇ ਦੱਸਦੇ ਨੇ ਭਾਰਤ ਦੇ ਲੋਕਾਂ ਨੇ ਉਸ ਰਾਤ ਆਪਣੇ ਚੁੱਲ੍ਹੇ 'ਚ ਅੱਗ ਨਹੀਂ ਬਾਲੀ ਕਿ ਸਾਡੇ ਬਦਲੇ ਇੱਕ ਸੱਚ ਅੱਜ ਸ਼ਹਾਦਤ ਦਾ ਜਾਂ ਪੀ ਗਿਆ ਲੋਕ ਤਾਂ ਆਪਣੇਆਂ ਬਦਲੇ ਕੁਰਬਾਨੀਆਂ ਕਰਦੇ ਨੇ ਜਿਨ੍ਹਾਂ ਨਾਲ ਪਾਸ਼ਾ ਦਾ ਖੂਨ ਦਾ ਰਿਸ਼ਤਾ ਵੀ ਨਹੀਂ ਸੀ ਅੱਜ ਮਹਾਰਾਜ ਅਸੂਲਾਂ ਉੱਤੇ ਆਪਣੇ ਸਰੀਰ ਕੁਰਬਾਨ ਕਰ ਗਏ ਦੇਰਾ ਕੱਡਾ ਵੱਡਾ ਸੀ ਸਾਡੇ ਗੁਰੂ ਦਾ ਅਸੀਂ ਉਸ ਗੁਰੂ ਦੇ ਪੁੱਤਰ ਆ ਸਾਡੇ ਦੈਰੇ ਛੋਟੇ ਹੋ ਗਏ ਜੀ ਅੱਜ ਸਗੇ ਭਰਾਵਾਂ ਨਾਲ ਠੱਗੀ ਮਾਰ ਕੇ ਬੰਦਾ ਆਪਣੇ ਬੱਚੇ ਦੇ ਮੂੰਹ 'ਚ ਪਾਰੇ ਆ ਉਹ ਪਾਲ ਪਕਾਰੀ ਹੁੰਦੇ ਨੇ ਜਿਹੜੇ ਭਰਾਵਾਂ ਤਾਇਆਂ ਚਾਚਿਆਂ ਦੋਸਤਾਂ ਮਿੱਤਰਾਂ ਦਾ ਵੀ ਭਲਾ ਕਰਦੇ ਨੇ ਐਸੇ ਲੋਕ ਵੀ ਆ ਗਏ ਜਿਹੜੇ ਇੱਕ ਮਾਂ ਦੀ ਕੁਖ ਤੋਂ ਪੈਦਾ ਹੋਏ ਦੋ ਬੱਚੇ ਆਪਣੇ ਬੱਚੇ ਨੂੰ ਪਾਲਣ ਵਾਸਤੇ ਮੋਹ ਹੈ ਨਾ ਮੋ ਇੱਕ ਐਸਾ ਸੀ ਪਹਿਲਾ ਮਾਂ-ਬਾਪ ਨਾਲ ਸੀ ਵਿਆਹਿਆ ਗਿਆ ਘਰਵਾਲੀ ਨਾ ਹੋ ਗਿਆ ਉਹ ਤੋਂ ਵੱਡਾ ਹੋਇਆ ਬੱਚਿਆਂ ਨਾ ਹੋ ਗਿਆ ਅੱਜ ਮਾਂ-ਬਾਪ ਪੈਣ ਪ੍ਰਾਤ ਅਪਾ ਕਹਿੰਦੇ ਨਾ ਪਹਿਲਾ ਪਿਆਰ ਬੱਚੇ ਦਾ ਮਾਂ ਨਾਲ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਨਹੀਂ ਪਹਿਲਾ ਪਿਆਰ ਬੱਚੇ ਦਾ ਦੁੱਧ ਨਾਲ ਹੈ ਜਦੋਂ ਬੱਚੇ ਨੂੰ ਪਹਿਲਾ ਜਨਮ ਹੁੰਦਾ ਨਾ ਬੱਚੇ ਦਾ ਜਿੱਥੋਂ ਨੂੰ ਦੁੱਧ ਮਿਲਦਾ ਨਾ ਅਟੈਚਮੈਂਟ ਦੁੱਧ ਨਾਲ ਦੂਜੇ ਥਾਂ ਤੇ ਆਣ ਕੇ ਮਾਂ ਨਾਲ ਅਟੈਚਮੈਂਟ ਹੁੰਨੀ ਹੈ ਪਹਿਲੇ ਪਿਆਰ ਲੱਗਾ ਥਣ ਦੁੱਧ ਪਹਿਲਾ ਪਿਆਰ ਬੱਚੇ ਦਾ ਦੁੱਧ ਨਾਲ ਹੈ ਜਿੱਥੋਂ ਮਿਲੇਗਾ ਉਹਨੂੰ ਪਾਊਡਰ ਵਾਲਾ ਪਿਆ ਤਾਂ ਗਾਂ ਦਾ ਪਿਆ ਤਾਂ ਕਈ ਵਾਰੀ ਜਿਸ ਭੈਣ ਦੇ ਘਰ ਔਲਾਦ ਹੁੰਦੀ ਹੈ ਦੁੱਧ ਨਹੀਂ ਆਉਂਦਾ ਕਈ ਵਾਰੀ ਬਾਹਰੋਂ ਹੈਲਪ ਲੈਣੀ ਪੈਂਦੀ ਹੈ ਜਿੱਥੋਂ ਦੁੱਧ ਮਿਲਿਆ ਬੱਚੇ ਦੀ ਪਹਿਲੀ ਅਟੈਚਮੈਂਟ ਸੁ ਦੁੱਧ ਨਾਲ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਮਹਾਰਾਜ ਰਾਗ ਮਾਜ ਰਾਗ ਵਿੱਚ ਕਹਿੰਦੇ ਕਿ ਪਹਿਲੇ ਪਿਆਰ ਲੱਗਾ ਥਣ ਦੁੱਧ ਦੂਜੇ ਥਾਂ ਤੇ ਆਣ ਕੇ ਮਾਂ ਬਾਪ ਕੀ ਸੁ ਦੂਜੇ ਪੜਾ ਚਾਣ ਕੇ ਉਹਨੂੰ ਪਤਾ ਲੱਗਾ ਇਹ ਮੇਰੀ ਮਾਂ ਹੈ ਇਹ ਮੇਰਾ ਬਾਪ ਹੈ ਤੀਜੇ ਭਈਆ ਭਾਬੀ ਬੇਬੇ ਤੀਜੇ ਥਾਤੇ ਆਣ ਕੇ ਉਹਨੂੰ ਪਤਾ ਲੱਗਾ ਆਹ ਮੇਰੀ ਭੈਣ ਹੈ ਤੇ ਮੇਰਾ ਭਰਾ ਚੌਥੇ ਪਿਆਰ ਉਪੰਨੀ ਖੇਡ ਚੌਥੇ ਪੜਾ ਤੇ ਆਣ ਕੇ ਖੇਡਦਾ ਘਰ ਵੇੜੇ ਚ ਭਜਾ ਫਿਰਦਾ ਪੰਜਵੇਂ ਖਾਣ ਪੀਣ ਕੀ ਤਾਤ ਪੰਜਵੇਂ ਪੜਾਚ ਆਣ ਕੇ ਫਿਰ ਮੂੰਹ ਮੰਗਦਾ ਮਾਂ ਨੂੰ ਕਹਿੰਦਾ ਮਾਂ ਮੈਨੂੰ ਆਹ ਬਣਾ ਕੇ ਦੇ ਸਾਰੇ ਟੱਬਰ ਲਈ ਕੁਝ ਹੋਰ ਬਣਿਆ ਮਾਂ ਨੂੰ ਬੱਚੇ ਲਈ ਵੱਖਰਾ ਬਣਾ ਕੇ ਦੇਣਾ ਪੈਂਦਾ ਪੰਜਵੇਂ ਖਾਣ ਪੀਣ ਕੀ ਤਾਤ ਸੇਵੇ ਕਾਮਨਾ ਪੁੱਛੇ ਜਾਤ ਸੇਵੇ ਪੜਾਚ ਆਣ ਕੇ ਉੱਚਾ ਹੋ ਗਿਆ ਗੱਭਰੂ ਹੋ ਗਿਆ ਤਾਂ ਵਾਸ਼ਨਾ ਵਾਲੀ ਜਾਤ ਬਰਾਦਰੀ ਪੁੱਛੀ ਨਹੀਂ ਉਦਾਂ ਬੰਦਾ ਜਾਤ ਬਰਾਦਰੀ ਨੂੰ ਮੰਨਦਾ ਪਰ ਆਪਣੀ ਹਵਸ਼ ਪੂਰੀ ਕਰਨ ਵਾਸਤੇ ਜਾਤ ਬਰਾਦਰੀ ਨਹੀਂ ਪੁੱਛਦਾ ਛੇਵੇਂ ਕਾਮ ਨਾ ਪੁੱਛੇ ਜਾਤ ਸਤਵੇਂ ਸੰਝ ਕੀਆ ਕਰਵਾ ਸਤਵੇਂ ਪੜਾਹ ਜਾਣ ਕੇ ਤੇ ਦੌਲਤ ਇਕੱਠੀ ਕੀਤੀ ਇਧਰ ਠੱਗੀ ਮਾਰ ਉਧਰ ਠੱਗੀ ਮਾਰ ਅੱਠਵੇਂ ਕ੍ਰੋਧ ਹੋਆ ਨਾ ਤਨ ਨਾਸ ਅੱਠਵੇਂ ਪੜਾਹ ਜਾਣ ਕੇ ਕ੍ਰੋਧ ਨੇ ਤਨ ਨੂੰ ਨਾਸ ਕਰਤਾ ਕਰੋਧੀ ਬੰਦੇ ਦਾ ਤਨ ਕਮਜ਼ੋਰ ਹੁੰਦਾ ਹੈ ਹਮੇਸ਼ਾ ਤੁਸੀਂ ਵੇਖੋ ਜਦੋਂ ਬੰਦਾ ਕਰੋਚ ਬੋਲਦਾ ਨਾ ਉਹਦੇ ਬੁੱਲ ਫੜਕਣਗੇ ਹੱਥ ਕੰਬਣਗੇ ਵਾਈਬ੍ਰੇਸ਼ਨ ਕਰਨਗੇ ਹਮੇਸ਼ਾ ਹੀ ਤੇ ਸਬਰ ਵਾਲਾ ਬੰਦਾ ਸਥਿਰੋ ਗੱਲ ਕਰੇਗਾ ਸਹਿਜ ਵਾਲਾ ਬੰਦਾ ਟਿਕਾਏਗਾ ਆਪਣੇ ਆਪ ਨੂੰ ਜਿੰਨਾ ਬੰਦਾ ਸਹਿਜ ਵਾਲਾ ਹੋਏਗਾ ਉਹਨਾ ਅੱਗੇ ਵਧੇਗਾ ਜਿੰਨਾ ਬੰਦਾ ਤੱਤਾ ਹੋਏਗਾ ਉਹਨਾ ਪਛਾਣ ਹੋ ਜਾਏਗਾ ਤੁਸੀਂ ਵੇਖਿਓ ਆਮ ਦੁਕਾਨਦਾਰ ਬਿਜ਼ਨਸਮੈਨ ਅੱਗੇ ਤਰੱਕੀ ਕਿਉਂ ਕਰਦੇ ਲੱਖ ਕਸਟਮਰ ਆਣ ਕੇ ਗੱਲ ਪੈ ਜਾਏ ਉਹਨਾ ਆਪਣੇ ਬੱਚੇ ਨੂੰ ਕਹਿੰਦਾ ਪੁੱਤ ਗਾਹ ਦੇ ਨਾਲ ਤੂੰ ਨਾ ਲੜੀ ਕਿਉਂਕਿ ਗਾਹ ਦੇ ਕੋਲ ਦੁਕਾਨਾਂ ਬਹੁਤ ਨਹੀਂ ਤੂੰ ਚੁੱਪ ਕਰੇਂਗਾ ਦੁਬਾਰਾ ਵੀ ਕਸਟਮਰ ਆਪਣੀ ਦੁਕਾਨ ਤੇ ਆ ਜਾਏਗਾ ਕਿ ਤੂੰ ਨਹੀਂ ਬੋਲੇਗਾ ਜੇ ਤੂੰ ਬੋਰ ਪਿਆ ਨਾ ਉਹਨੇ ਦੁਬਾਰਾ ਤੇਰੀ ਦੁਕਾਨ ਤੇ ਆਉਣ ਲੱਗਾ 100 ਵਾਰ ਸੋਚਣੇ ਤੈਨੂੰ ਕਾਮਯਾਬ ਨੇ ਤੁਸੀਂ ਵੇਖਿਆ ਕਈ ਦੁਕਾਨਦਾਰ ਤੁਸੀਂ ਗੱਲ ਪੈ ਜਾਓ ਨਾ ਜਾ ਕੇ ਉਹ ਕਹਿੰਦੇ ਫਾਜ਼ੀਕ ਹੋਈ ਗੱਲ ਨਹੀਂ ਬੈਠੋ ਤੁਸੀਂ ਸੁਨਿਆਰਾ ਵੀਰ ਸੋਨਾ ਲੈ ਕੇ ਜਾਈਏ ਨਾ ਉਹਦੇ ਕੋਲ ਗੁਰੂ ਅੰਗਦ ਸਾਹਿਬ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਹੈ ਗੁਰੂ ਕੇ ਪਿਆਰਿਓ ਮੈਂ ਕੋਲੋਂ ਨਹੀਂ ਕਹਿ ਰਿਹਾ ਕੁਝ ਵੀ ਮਹਾਰਾਜ ਕਹਿੰਦੇ ਨੇ ਜੱਤ ਪਾੜਾ ਗੁਰੂ ਗ੍ਰੰਥ ਜਬਜੀ ਸਾਹਿਬ ਦੀਆਂ 38 ਪਉੜੀਆਂ ਨੇ ਅਸੀਂ 38 ਮਿੰਟ ਲਾ ਕੇ ਜਪਜੀ ਸਾਹਿਬ ਨਹੀਂ ਪੜਨ ਲਈ ਤਿਆਰ 38 ਪੌੜੀਆਂ ਅਸੀਂ ਜਿਨ੍ਹਾਂ ਨੂੰ ਮੂੰਹ ਜਬਾਨ ਨਹੀਂ ਆਉਂਦਾ ਨਾ ਉਹ ਤਾਂ ਕਹਿ ਨਾਉਂਦਿਆਂ ਨਾਉਂਦਿਆਂ ਇਸ਼ਨਾਨ ਕਰਦਿਆਂ ਕਰਦਿਆਂ ਕਹਿੰਦਾ ਮੇਰਾ ਤਾਂ ਨਿਤਨੇਮ ਹੋ ਗਿਆ ਮਹਾਰਾਜ ਨੇ ਇੰਨੇ ਸਾਲ ਲਾਏ ਲਿਖਣ ਲੱਗੇ ਕਦੀ ਟਿਕਾ ਕੇ ਪੜ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਤਵਲ ਆਕਾਸ਼ ਐ ਸੁਰਦ ਟਿਕਾ ਕੇ ਪੜ ਜਪਜੀ ਸਾਹਿਬ ਸਾਰੰਸ ਹੈ ਇਹ ਨਿਚੋੜ ਹੈ ਜ਼ਿੰਦਗੀ ਦਾ ਤੇਰੇ ਕਦੀ ਪੜ ਕੇ ਤੇ ਆਪਣੇ ਸਤਿਗੁਰ ਦੀ ਬਾਣੀ ਨੂੰ ਉਦੋਂ ਖਜੜ ਹੁੰਦਾ ਫਿਰਦਾ ਪਾਸੇ ਉਦਾਂ ਹੀ 38 ਨੰਬਰ ਪੌੜੀ ਜਵਜੀ ਸਾਹਿਬ ਦੀ ਕਦੀ ਧਿਆਨ ਨਾ ਪੜ ਕੇ ਵੇਖਿਓ ਮਾਰੇ ਕੀ ਆਂਦੇ ਭਲਾ ਜੱਤ ਪਹਾਰਾ ਸਾਰੇ ਬੋਲੋ ਸਾਰੇ ਨੂੰ ਆਉਂਦੀ ਹੈ ਜੀ ਪੜੋ ਭਲਾ ਜੀ ਜੱਤ ਪਹਾਰਾ ਧੀਰਜ ਸੁਨਿਆਰ ਮਹਾਰਾਜ ਨੇ ਇੱਕ ਸੁਨਿਆਰੇ ਦੀ ਦੁਕਾਨ ਦੀ ਤਸਵੀਰ ਬਣਾ ਬਿਆਨ ਕਰਤੀ ਐਦਾ ਸੁਨਿਆਰੇ ਦੀ ਦੁਕਾਨ ਦਾ ਇੱਕ ਨਕਸ਼ਾ ਖਿੱਚ ਦਿੱਤਾ ਗੁਰਨਾਣ ਸਾਹਿਬ ਨੇ ਜੱਤ ਦਾ ਅਰਥ ਕੀ ਹੈ ਜਤੀ ਹੋਣਾ ਜਤੀ ਦਾ ਮਤਲਬ ਇਨਾ ਆਪਣੀਆਂ ਇੰਦਰੀਆਂ ਨੂੰ ਵਕਾਰਾਂ ਤੋਂ ਰੋਕ ਅੱਖਾਂ ਗਲਤ ਨਾ ਵੇਖਣ ਤਨ ਗਲਤ ਨਾ ਸੁਣਨ ਜ਼ੁਬਾਨ ਗਲਤ ਨਾ ਬੋਲੇ ਜੱਤੀ ਬਣਨ ਵਾਸਤੇ ਤੈਨੂੰ ਟੱਬਰ ਛੱਡਣ ਦੀ ਲੋੜ ਨਹੀਂ ਜੱਤੀ ਸਦਾਵੇਂ ਜੁਗਤ ਨਾ ਜਾਣੇ ਛੱਡ ਬੈ ਘਰ-ਬਾਰ ਘਰ-ਬਾਰ ਛੱਡਿਆ ਜੱਤੀ ਨਹੀਂ ਬਣਨਾ ਪਰਿਵਾਰ 'ਚ ਰਹਿ ਕੇ ਜੱਤੀ ਬਣਨਾ ਹੈ ਪਰਿਵਾਰ 'ਚ ਰਹਿ ਕੇ ਆਪਣਾ ਜੱਤ ਪਾਲਣਾ ਤੇਰੇ ਬੱਚੇ ਹੋਣ ਤੇਰੀ ਪਤਨੀ ਹੋਵੇ ਤੇਰਾ ਪਰਿਵਾਰ ਹੋਵੇ ਮਾਂ-ਬਾਪ ਹੋਣ ਹਜ਼ੂਰ ਫਰਮਾਉਂਦੇ ਨੇ ਜੱਤ ਪਹਾਰਾ ਪ੍ਰਹਾਰਾ ਕਹਿੰਦੇ ਸੁਨਿਆਰੇ ਦੀ ਦੁਕਾਨ ਨੂੰ ਕਹਿੰਦੇ ਆਪਣੇ ਜੱਤ ਨੂੰ ਪਾਲ ਇਹ ਤੇਰੇ ਵਾਸਤੇ ਸੁਨਿਆਰੀ ਦੀ ਦੁਕਾਨ ਹੋਵੇ ਧੀਰਜ ਸੁਨਿਆਰ ਆਪਣੇ ਧੀਰਜ ਨੂੰ ਸੁਨਿਆਰਾ ਬਣਾ ਲ ਤੁਸੀਂ ਕਦੀ ਵੇਖਿਓ ਗਹਿਣਾ ਗਲਤ ਬਣ ਜਾਏ ਨਾ ਆਪਾਂ ਨੂੰ ਫਿੱਟ ਨਾ ਆਵੇ ਤੇ ਆਪਣੇ ਘਰ ਵਿਆਹ ਹੋਵੇ ਇੱਕ ਦਿਨ ਬਾਅਦ ਤੇ ਆਪਾਂ ਗਹਿਣਾ ਪਾ ਕੇ ਵੇਨੇ ਨਹੀਂ ਫਿੱਟ ਬੀਟਾ ਕਈ ਗੁੱਸੇ ਜਾ ਕੇ ਸੁਨਿਆਰੇ ਦੇ ਗੱਲ ਪੈ ਜਾਣਗੇ ਆ ਕਿਦਾਂ ਦਾ ਬਣਾਤਾ ਤੁਸੀਂ ਯਾਰ ਹਾਕੜਾ ਹੀ ਨਹੀਂ ਆ ਰਿਹਾ ਸਾਨੂੰ ਆ ਮੁੰਦਰੀ ਤੰਗ ਬਣਾਤੀ ਹੈ ਹੁਣ ਸੁਨਿਆਰਾ ਕੀ ਕਰ ਰਿਹਾ ਸੀ ਪਤਾ ਜਾਂਦਿਆਂ ਨੂੰ ਉਹ ਕੁਠਾਲੀ ਚ ਸੋਨਾ ਉਹ ਸੋਨਾ ਘੜ ਰਿਹਾ ਸੀ ਆਪਣਾ ਉਹਨੇ ਇੱਕ ਇੱਕੇ ਟਾਈਮ ਦੋ ਕੰਮ ਕੀਤੇ ਉਹਨੂੰ ਇਹ ਪਤਾ ਹੈ ਵੀ ਜੇ ਮੈਂ ਗੁੱਸੇ 'ਚ ਆ ਗਿਆ ਇੱਕ ਤੇ ਮੇਰਾ ਇਹ ਕਸਟਮਰ ਨਾਰਾਜ਼ ਹੋ ਕੇ ਜਾਊ ਦੂਜਾ ਜਿਹੜਾ ਮੈਂ ਗਹਿਣਾ ਬਣਾ ਰਿਹਾ ਹੈ ਗਲਤ ਬਣੇਗਾ ਗੁੱਸੇ 'ਚ ਹਮੇਸ਼ਾ ਬੰਦਾ ਨੁਕਸਾਨ ਕਰਦਾ ਸਹੀ ਕੰਮ ਨਹੀਂ ਹੁੰਦਾ ਗੁੱਸੇ 'ਚ ਤੁਸੀਂ ਗੁੱਸੇ 'ਚ ਕੋਈ ਕੰਮ ਕਰਕੇ ਵੇਖ ਲੋ ਸਹੀ ਨਹੀਂ ਹੋਏਗਾ ਗੁੱਸਾ ਆ ਗਿਆ ਆਉਂਦਾ ਨਹੀਂ ਉਹਦਾ ਸਮਝ ਆਉਂਦਾ ਕਿਦਾ ਬਹਿ ਜਾਓ ਪਾਜੀ सरदार साहब बैठो काले को पहन दिए कदों है ब्याह ਤੁਹਾਡੇ ਪੁੱਤਰ ਦੀ ਦਾ ਉਹ ਕਹਿੰਦਾ ਜੀ ਪਰਸੋਂ ਬਰਾਤ ਆਉਣੀ ਹੈ ਜਾਂ ਸਹੇਰੇ ਬਰਾਤ ਕਹਿੰਦਾ ਬੈਠੋ ਤੁਸੀਂ ਸਹੇਰੇ 8 ਵਜੇ ਤੁਹਾਡੇ ਘਰ ਗਹਿਣਾ ਪਹੁੰਚ ਜਾਏਗਾ ਇਹ ਤੋਂ ਵੱਡੀ ਗੱਲ ਹੈ ਕੋਈ ਅਗਲਾ ਰਾਤ ਜਾ ਕੇ ਉਹਨਾਂ ਦਾ ਡਿਜ਼ਾਈਨ ਤਿਆਰ ਕਰਕੇ ਗਹਿਣਾ ਤਿਆਰ ਕਰਕੇ ਸਹੇਰੇ 7 ਵਜੇ ਤੋਂ ਪਹਿਲਾਂ ਉਹਦੇ ਘਰ ਪਹੁੰਚਦਾ ਕਸਟਮਰ ਖੁਸ਼ ਹੋ ਗਿਆ ਗੁੱਸਾ ਨਰਾਜ਼ਗੀ ਖਤਮ ਹੋ ਗਈ ਅਗਲਾ ਨਾਲੇ ਸਹੇਰੇ ਚਾਹ ਦਾ ਕਾਪੀ ਕੇ ਆਇਆ ਸੁਨਿਆਰੇ ਨੇ ਆਪਣੇ ਰਿਲੇਸ਼ਨ ਕਸਟਮਰ ਨਾਲ ਖਰਾਬ ਨਹੀਂ ਹੋਣ ਦਿੱਤੇ ਜੇ ਗੁੱਸੇ ਜਾਂ ਜਾਂਦਾ ਜੇ ਗੁੱਸੇ ਜਾਂਦਾ ਜੇ ਟੇਲਰ ਆ ਕੱਪੜੇ ਸਲਾਈ ਕਰਨ ਵਾਲੇ ਜਿਹੜਾ ਸੂਟ ਲੈ ਕੇ ਆਇਆ ਉਹਦੇ ਨਾਲ ਗੁੱਸੇ ਹੋ ਜੇ ਤੇ ਉਹ ਕਿਤੇ ਹੋਰ ਚਲ ਜਾਊਗਾ ਜੀ ਸਲਾਈ ਕਰਾਉਣ ਜਿੱਕਰਿਆਨੇ ਵਾਲਾ ਆਪਣੇ ਕਸਟਮਰ ਨਾਲ ਗੁੱਸੇ ਹੋ ਗਿਆ ਗਾਹਕ ਨਾਲ ਗੁੱਸੇ ਹੋ ਗਿਆ ਕਿਤੇ ਹੋਰ ਚਲ ਜਾਊਗਾ ਸਤਗੁਰ ਨੇ ਹਰ ਪੱਖ ਤੋਂ ਗਿਆਨ ਦਿੱਤਾ ਜਿੰਦਗੀ ਰਿਸ਼ਤਿਆਂ 'ਚ ਵੀ ਇਦਾਂ ਹੀ ਆ ਜੇ ਜੇ ਨੋ ਸੱਸ ਦੀ ਘਰ 'ਚ ਪ੍ਰੋਬਲਮ ਆ ਗਈ ਹੈ ਪਿਓ ਪੁੱਤਰ ਦੀ ਆ ਗਈ ਸਹਿਜ ਰੱਖੋ 2 ਮਿੰਟ ਸ਼ਬਦਾਂ ਨੂੰ ਅੰਦਰ ਜਾਣ ਦਿਓ ਪੁਰਾਣੇ ਬਜ਼ੁਰਗ ਆਪਣੀਆਂ ਧੀਆ ਨੂੰ ਇੱਕ ਸ਼ਬਦਾਂ ਦੇ ਹੁੰਦੇ ਸੀ ਪੁੱਤਰਾਂ ਨੂੰ ਪੁੱਤਰ ਜਰਿਆ ਧਰਿਆ ਕੰਮ ਆਉਂਦਾ ਜਿੰਨਾ ਬੰਦਾ ਜਰੇਗਾ ਉਹਨਾਂ ਅੱਗੇ ਵਧੇਗਾ ਜਿੰਨਾ ਕਾਲਾ ਪਏਗਾ ਉਹਨਾਂ ਪਛਾਣ ਹੋ ਜਾਏਗਾ ਇਹ ਤਤ ਸੀ ਆਪਣੇ ਬਜ਼ੁਰਗਾਂ ਦੇ ਕੱਡੇ ਜਬਜੀ ਸਾਹਿਬ ਦੀਆਂ 37 ਪੌੜੀਆਂ ਤੋਂ ਬਾਅਦ 38 ਨੰਬਰ ਪੌੜੀ 'ਚ ਮਾਰੇ ਨਿਚੋੜ ਕਰਤਾ ਕਹਿੰਦੇ ਜੱਤ ਪਹਾਰਾ ਧੀਰੇ ਜਾ ਸਾਰੇ ਬੋਲੋ ਪਿਆਰਿਓ ਧੀਰੇ ਜਾ ਆਪਣੇ ਅੰਦਰ ਧੀਜ ਨੂੰ ਸੁਨਿਆਰਾ ਬਣਾ ਲਾ ਐਰਣੋਂ ਮਾਤਾਂ ਆਪਣੀ ਮਤ ਨੂੰ ਐਰਨ ਬਣਾ ਲਾ ਜਿਹਦੇ ਉੱਤੇ ਰੱਖ ਕੇ ਉਹ ਗਹਿਣਾ ਕੱਢਦਾ ਹੈ ਮਤ ਨੂੰ ਐਰਨ ਬਣਾ ਲਾ ਵੇਦ ਦੇ ਉੱਤੇ ਦਦੇ ਨੂੰ ਔਂਕੜ ਹੈ ਉਹਦਾ ਮਤਲਬ ਹੈ ਗਿਆਨ ਜਦੋਂ ਵੇਦ ਦੇ ਦਦੇ ਨੂੰ ਕੋਈ ਮਾਤਰਾ ਨਹੀਂ ਲੱਗੀ ਹੋਵੇਗੀ ਉੱਥੇ ਗਿਣਤੀ ਦੇ ਚਾਰ ਵੇਦ ਹੋਣਗੇ ਜਿਹੜੇ Hindu veeran ਦੇ ਚਾਰ ਵੇਦ ਚਾਰ ਗ੍ਰੰਥ ਨੇ ਪਰ ਇੱਥੇ ਵੇਦ ਅਰਥ ਗਿਆਨ ਹੈ ਦਦੇ ਨੂੰ ਔਂਕੜ ਜੋ ਲੱਗਾ ਇਹ ਵਿਆਕਰਨ ਨੁਕਤੇ ਨੇ ਗੁਰੂ ਕੇ ਪਿਆਰੇ ਕੋ ਔਖਾ ਕੰਮ ਨਹੀਂ ਰੋਜ਼ ਬਾਣੀ ਪੜੋ ਸਮਝ ਆ ਜਾਣਗੇ ਸਾਨੂੰ ਆ ਮੋਬਾਈਲ ਤੇ ਆਪਾਂ ਸਿੱਖਿਆ ਥੋੜਾ ਚਲਾਉਣਾ ਕੋਲ ਹੈਗਾ ਆਪਾਂ ਸਿੱਖ ਲਿਆ ਨਾ ਮੋਬਾਈਲ ਚਲਾਉਣ ਲੈਣ ਤੋਂ ਪਹਿਲਾਂ ਕੋਰਸ ਕੀਤਾ ਸੀ ਕਿਸੇ ਨੇ ਜੀ ਟਾਈਪ ਕਰਨਾ ਵੀ ਆ ਗਿਆ ਫੇਸਬੁੱਕ ਚਲਾਉਣੀ ਵੀ ਆ ਗਈ ਕਾਲ ਕਰਨੀ ਵੀ ਆ ਗਈ ਤੇ ਕਾਲ ਬੋਲੋ ਗੁਰੂ ਕੇ ਪਿਆਰਿਓ ਸੋ ਵੀਵਰਸ ਏਸੀ ਅੱਜ ਦੀ ਵੀਡੀਓ ਵੀਡੀਓ ਦੇਖਦੇ ਸੀ ਆਪਾਂ ਗਿਆਨੀ ਸਬਜੀਤ ਸਿੰਘ ਜੀ ਦੀ ਕਥਾ ਜਿਹੜੀ ਬੜੀਆਂ ਵਧੀਆ ਗੱਲਾਂ ਕਰਨਦੇ ਸੀ ਬੜੀਆਂ ਹੱਕ ਦੀਆਂ ਸੱਚ ਦੀਆਂ ਗੱਲਾਂ ਕਰਨਦੇ ਸੀ ਔਰ ਉਹਨਾਂ ਦੀ ਗੱਲ ਆਮ ਕਿ ਬੜੀ ਵਧੀਆ ਸੀ ਉਹਨਾਂ ਦੀ ਗੱਲ ਕਿ ਵਾਲਦੈਨ ਦੀ ਸਾਨੂੰ ਖਿਦਮਤ ਕਰਨੀ ਚਾਹੀਦੀ ਹੈ ਸਾਨੂੰ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸੁਬਾਹ ਸੁਬਾਹ ਉੱਠ ਕੇ ਉਹਨਾਂ ਦੇ ਲਾਗੇ ਬਹਿਣਾ ਚਾਹੀਦਾ ਵਾ ਉਹਨਾਂ ਨਾਲ ਚਾਰ ਗੱਲਾਂ ਕਰਾਂਗੇ ਨਾ ਤੇ ਉਹ ਖੁਸ਼ ਹੋ ਜਾਣਗੇ ਔਰ ਸਾਨੂੰ ਕਿ ਉਹਨਾਂ ਨੂੰ ਖੁਸ਼ ਰੱਖਣਾ ਚਾਹੀਦਾ ਵੈ ਔਰ ਲੇਕਿਨ ਅੱਜ ਕੱਲ ਦੇ ਜਿਹੜੇ ਸਮਾਜ ਦੇ ਵਿੱਚ ਵੇਖਿਆ ਜਾਂਦੇ ਆ ਨਾ ਉਹ ਇਹ ਹੈ ਕਿ ਅਗਰ ਵਾਲਦੈਨ ਨਾ ਆਪਣੇ ਬੱਚਿਆਂ ਨੂੰ ਕੁਝ ਕਹਿ ਦਿੰਦੇ ਆ ਤੇ ਉਹ ਉਸ ਚੀਜ਼ ਦੀ ਬਿਛਤੀ ਮਹਿਸੂਸ ਕਰਦੇ ਆ ਇੰਜ ਨਹੀਂ ਕਰਨਾ ਚਾਹੀਦਾ ਫਖਰ ਮਹਿਸੂਸ ਕਰਨਾ ਚਾਹੀਦਾ ਵੈ ਕਿ ਇਹ ਸਾਡੇ ਵੱਡੇ ਆ ਸਾਡੇ ਭਲੇ ਵਾਸਤੇ ਕਹਿ ਰਹੇ ਆ ਔਰ ਜਿਹੜਾ ਕਿ ਅਸੀਂ ਉਹਦੇ ਦੀ ਬਿਛਤੀ ਮਹਿਸੂਸ ਕਰਦੇ ਆ ਇਹ ਨਹੀਂ ਕਰਨਾ ਚਾਹੀਦਾ ਔਰ ਜਿੰਨ ਕੇ ਗੁਰੂ ਸਹਿਬਾਨ ਨੇ ਵੀ ਕਿਹਾ ਸੀ ਕਿ ਆਪਣੇ والدین ਦੀ ਨਾ ਕਿ خدمت ਕਰੋ ਉਹਨਾਂ ਦੇ ਉਹਨਾਂ ਨੂੰ ਕੁਝ ਨਾ ਕਹੋ ਔਰ ਸਾਨੂੰ ਇਸੇ ਤਰ੍ਹਾਂ ਕਰਨਾ ਚਾਹੀਦਾ ਸਾਨੂੰ ਆਪਣੇ والدین ਦੀ ਖਿਦਮਤ ਕਰਨੀ ਚਾਹੀਦੀ ਹੈ ਔਰ ਸਾਨੂੰ ਉਹਨਾਂ ਦੇ ਅੱਗੇ ਉਫ ਨਹੀਂ ਕਰਨਾ ਚਾਹੀਦਾ ਕਿਉਂਕਿ ਇਸਲਾਮ ਦੇ ਵਿੱਚ ਵੀ ਹੈ ਕਿ ਜਿਸਲੇ ਤੁਹਾਡੇ والدین ਬੁਢੇ ਹੋ ਜਾਂਦੇ ਹਨ ਨਾ ਉਹਨਾਂ ਅੱਗੇ ਉਫ ਵੀ ਨਾ ਕਰੋ ਕਿਉਂਕਿ ਅਸੀਂ ਛੋਟੇ ਸੀ ਸਾਨੂੰ ਉਹਨਾਂ ਨੇ ਪਾਲਿਆ ਔਰ ਜਿਸਲੇ ਉਹ ਬੁੜੇ ਹੋ ਜਾਂਦੇ ਨਾ ਉਹ ਇੱਕ ਜਿੰਜ ਕਿ ਅਸੀਂ ਛੋਟੇ ਹੁੰਨੇ ਬਚਪਨ ਦੇ ਵਿੱਚ ਇੱਕ ਉਹ ਵੀ ਆਪਣੀ ਉਸ ਸਟੇਜ ਤੇ ਚਲੇ ਜਾਂਦੇ ਆ ਜਿਸ ਤਰ੍ਹਾਂ ਸਾਨੂੰ ਉਹਨਾਂ ਨੇ ਪਿਆਰ ਮੁਹੱਬਤ ਦੇ ਨਾਲ ਪਾਲਿਆ ਚਲਾਇਆ ਕੀਤਾ ਸਾਨੂੰ ਵੀ ਉਹਨਾਂ ਦੇ ਨਾਲ ਇਹੋ ਜਿਹਾ ਹੀ ਰਵਈਆ ਰੱਖਣਾ ਚਾਹੀਦਾ ਵਾ ਉਹਨਾਂ ਨੂੰ ਖਿਲਾਉਣ ਪਲਾਉਂਦਾ ਸਾਨੂੰ ਆਪਣੇ ਹੱਥ ਨਾਲ ਖਿਲਾਉਣਾ ਚਾਹੀਦਾ ਵਾ ਇਹ ਨਹੀਂ ਕਰਨਾ ਚਾਹੀਦਾ ਕਿ असी यह चीज़ा तो तवज्जो ना दे सूँ अपने वालदैन की खिदमत इस तरह करनी चाहिए अपने हाथ न खिलाईए नलाइए कपड़े पहनाईए और सानू इंट अजर मिलेगा और साढ़े ते फरज़ है कि असी दी इस तरह खिदमत करिए और ਇਹ ਬੜੀਆਂ ਵਧੀਆ ਗੱਲਾਂ ਕਰਨ ਦੇ ਸੀ ਜਿਹੜਾ ਕਿ ਅੱਜ ਕੱਲ ਸਾਡੇ ਸਮਾਜ ਦੇ ਵਿੱਚ ਨਜ਼ਰ ਨਹੀਂ ਆਉਂਦੀ ਆ ਸਾਨੂੰ ਲੇਕਿਨ ਇਹਨਾਂ ਦੀਆਂ ਗੱਲਾਂ ਸੁਣ ਕੇ ਇਹੋ ਜੀ ਆਪਣੀ ਜ਼ਿੰਦਗੀ ਨੂੰ ਬਣਾਉਣਾ ਚਾਹੀਦਾ ਹੈ ਬਾਕੀ ਮੈਨੂੰ ਤਾਂ ਇਹਨਾਂ ਦੀ ਕਥਾ ਬਹੁਤ ਵਧੀਆ ਲੱਗੀ ਤੁਹਾਨੂੰ ਕਿਹੋ ਜੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ